ਸਤਿ ਸ਼੍ਰੀ ਅਕਾਲ ਜੀ, welcome ਹੈ ਜੀ ਤੁਹਾਡਾ ਸਾਡੇ ਚੈਨਲ Sifft boutique ਤੇ। ਕੀ ਹਾਲ ਚਾਲ ਨੇ ਜੀ ਤੁਹਾਡੇ ਸਾਰਿਆਂ ਦੇ? ਤੇ ਪਹਿਲਾਂ ਤਾਂ ਆਪਾਂ ਅੱਜ ਬਹੁਤ ਦਿਨਾਂ ਬਾਅਦ ਵੀਡੀਓ ਜਿਹੜੀ ਬਣਾ ਰਹੇ ਹਾਂ, ਤੇ ਪਹਿਲਾਂ ਵੀ ਆ ਹੁਣ ਤੁਹਾਨੂੰ ਪਤਾ ਹੀ ਹੈ ਵੀ ਸੀਜ਼ਨ ਦਾ ਟਾਈਮ ਸੀਗਾ, ਉਹਦੇ ਕਰਕੇ ਹਨਾ ਜਿਹੜੀਆਂ ਵੀਡੀਓਜ਼ ਹੁੰਦੀਆਂ ਨੇ ਉਹ ਨਹੀਂ ਪੈਂਦੀਆਂ ਸੀ, ਅਪਲੋਡ ਨਹੀਂ ਹੁੰਦੀਆਂ ਸੀ, ਬਣਾਈਆਂ ਤਾਂ ਪਈਆਂ ਸੀਗੀਆਂ। ਤੇ ਕੁਛ ਇੱਕ ਵੀਡੀਓ ਆਪਾਂ ਪਰਸੋਂ ਅਪਲੋਡ ਕਰਤੀ ਸੀਗੀ, ਤੇ ਹੁਣ ਅੱਜ ਬਣਾ ਬਹੁਤ ਦਿਨ ਬਾਅਦ ਰਹੀ ਹਾਂ ਮੈਂ ਵੀਡੀਓ। ਇਹ ਅੱਜ ਆਪਾਂ ਤੁਹਾਡੇ ਲਈ ਬਹੁਤ ਹੀ ਸੋਹਣਾ ਜਿਹੜਾ ਆਊਟਫਿਟ ਆ ਉਹ ਲੈ ਕੇ ਆਏ ਹਾਂ। ਤੇ ਪਹਿਲਾਂ ਤਾਂ ਜਿਹੜੇ ਨਵੇਂ ਨੇ ਸਾਰੇ ਉਹ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ, ਤੇ ਬੈਲ ਆਈਕਨ ਨੂੰ ਜ਼ਰੂਰ ਔਨ ਕਰਿਓ। ਤੇ ਪਹਿਲਾਂ ਵੀ ਜਿਹੜੇ ਆਪਣੇ ਹੈਗੇ ਨੇ ਹਨਾ YouTube ਤੇ ਆਪਣੇ ਕਸਟਮਰ ਹੈਗੇ ਨੇ, ਤੇ ਹੋਰ ਵੀ ਜਿੰਨੇ ਵੀ ਤੁਸੀਂ ਵੀਡੀਓਜ਼ ਦੇਖਦੇ ਹੋ, ਤੁਸੀਂ ਵੀਡੀਓਜ਼ ਨੂੰ ਬਹੁਤ ਸਾਰਾ ਪਿਆਰ ਦਿੰਦੇ ਹੋ, ਉਹਦੇ ਲਈ ਬਈ ਤੁਹਾਡਾ ਬਹੁਤ ਬਹੁਤ ਜ਼ਿਆਦਾ thank you ਹੈ। ਇਸੇ ਤਰ੍ਹਾਂ ਅਸੀਂ ਤੁਹਾਡੇ ਲਈ ਸੋਹਣੇ ਸੋਹਣੇ ਜਿਹੜੇ ਸੂਟ ਨੇ ਉਹ ਲੈ ਕੇ ਆਉਂਦੇ ਰਹਾਂਗੇ। ਤੁਸੀਂ ਸਾਡੀਆਂ ਵੀਡੀਓਜ਼ ਨੂੰ ਬਹੁਤ ਸਾਰਾ ਪਿਆਰ ਦਿੰਦੇ ਰਹੋਗੇ, ਮੈਨੂੰ ਉਮੀਦ ਹੈ ਪੂਰੀ। ਠੀਕ ਹੈ ਜੀ, ਅੱਜ ਆਪਾਂ ਤੁਹਾਡੇ ਲਈ ਬਹੁਤ ਸੋਹਣਾ ਜਿਹੜਾ ਆਊਟਫਿਟ ਆ ਉਹ ਲੈ ਕੇ ਆਏ ਹਾਂ। ਇਹ ਵੀ ਆਪਣਾ ਜਿਹੜਾ ਆਊਟਫਿਟ ਹੈ ਕੈਨੇਡਾ ਤੋਂ ਨੇ ਆਪਣੇ ਕਸਟਮਰ, ਬਹੁਤ ਵਧੀਆ ਪਿਆਰੇ ਕਸਟਮਰ ਨੇ। ਪਹਿਲਾਂ ਵੀ ਆਪਾਂ ਉਹਨਾਂ ਨੂੰ ਸੂਟ ਬਣਾ ਕੇ ਦਿੱਤੇ ਨੇ ਤੇ ਉਹਨਾਂ ਨੂੰ ਪਹਿਲਾਂ ਬਹੁਤ ਜ਼ਿਆਦਾ ਪਸੰਦ ਆਏ ਸੀਗੇ ਆਪਣੇ ਸੂਟ। ਫਿਰ ਉਹਨਾਂ ਨੇ ਹੁਣ ਇੱਕ ਇਹ ਹੋਰ ਸੂਟ ਆਪਣੇ ਤੋਂ ਰੈਡੀ ਕਰਵਾਇਆ। ਇਹ ਸ਼ਿਮਰ ਦੇ ਉੱਪਰ ਆਰੀ ਵਰਕ ਦਾ ਕੰਮ ਹੈ ਜਿਹੜਾ ਉਹ ਹੋਇਆ ਹੋਇਆ। ਸ਼ਿਮਰ ਹੈ, ਇਹ ਬਲੂ ਕਲਰ 'ਚ ਸੂਟ ਹੈਗਾ ਸ਼ਿਮਰ ਦਾ, ਬਹੁਤ ਸੋਹਣਾ ਜਿਹੜਾ ਸੂਟ ਹੈਗਾ ਬਣ ਕੇ ਰੈਡੀ ਹੋਇਆ ਆਪਣਾ, ਤੇ ਬਹੁਤ ਵਧੀਆ ਫਿਨਿਸ਼ਿੰਗ ਦੇ ਨਾਲ ਜਿਹੜਾ ਹੈਗਾ ਆਰੀ ਵਰਕ ਹੈ ਉਹ ਕੀਤਾ ਗਿਆ ਇਹਦੇ ਤੇ। ਦੋਨੋਂ ਸਾਈਡ ਦੇਖ ਸਕਦੇ ਹੋ ਤੁਸੀਂ, ਸੈਂਟਰ ਪੈਨਲ ਇਦਾਂ ਕੀਤਾ ਹੋਇਆ, ਦੋਨੋਂ ਸਾਈਡ ਬੇਲਾਂ ਬਣੀਆਂ ਹੋਈਆਂ ਨੇ, ਤੇ ਇੱਥੇ ਸੈਂਟਰ ਦੇ ਵਿੱਚ ਹੈਗਾ ਜਿਹੜਾ ਆਹ ਵੱਡਾ ਬੂਟਾ ਹੈ ਜਿਹੜਾ ਇਹ ਬਣਾਇਆ ਗਿਆ, ਸਲੀਵਸ ਦੇ ਉੱਪਰ ਆਪਾਂ ਇਦਾਂ ਬਾਰਡਰ ਦਿੱਤਾ ਹੈਗਾ। ਠੀਕ ਹੈ ਜੀ, ਤੇ ਬਾਕੀ ਜਿਹੜਾ ਹੈਗਾ ਇਹ ਨਾ ਉਹਨਾਂ ਨੇ ਸੂਟ ਤਿੰਨ ਪੀਸ ਰੈਡੀ ਕਰਵਾਇਆ ਹੈਗਾ। ਠੀਕ ਹੈ, ਜਿੱਦਾਂ ਆਹ ਸਲਵਾਰ ਦੇ ਪੌਂਚੇ ਨੇ, ਇਹਦੇ ਨਾਲ ਇਦਾਂ ਜਿਹੜੀ ਹੈਗੀ ਹੈ ਬਾਟਮ ਇਹਦੇ ਪੌਂਚੇ ਦੇ ਉੱਪਰ ਵਰਕ ਕੀਤਾ, ਤੇ ਨਾਲ ਹੀ ਆਪਣੇ ਕਸਟਮਰ ਨੇ ਪਲਾਜ਼ੋ ਵੀ ਬਣਾਇਆ ਇਹਦੇ ਨਾਲ, ਤੁਸੀਂ ਦੇਖ ਸਕਦੇ ਹੋ। ਇਹ ਉਹਨਾਂ ਨੇ ਤਿੰਨ ਪੀਸ ਰੈਡੀ ਕਰਵਾਇਆ ਸੂਟ। ਉਹ ਕਹਿੰਦੇ ਵੀ ਮੈਂ ਵੀ ਪਲਾਜ਼ੋ ਨਾਲ ਵੀ ਵੀਅਰ ਕਰ ਸਕਾਂ ਸੂਟ ਤੇ ਇਦਾਂ ਬਾਟਮ ਦੇ ਨਾਲ ਵੀ। ਠੀਕ ਹੈ ਜੀ, ਤੇ ਆਪਣੀ ਆਪਣੀ ਚੋਇਸ ਹੁੰਦੀ ਹੈ ਹਰ ਇੱਕ ਕਸਟਮਰ ਦੀ। ਪਹਿਲਾਂ ਵੀ ਆਪਾਂ ਇੱਕ ਦੋ ਕਸਟਮਰ ਨੂੰ ਇਦਾਂ ਰੈਡੀ ਕਰਕੇ ਦਿੱਤਾ ਤਿੰਨ ਪੀਸ ਦੇ ਵਿੱਚ। ਠੀਕ ਹੈ, ਪਿਓਰ ਔਰਗੈਂਜ਼ਾ ਦਾ ਜਿਹੜਾ ਹੈਗਾ ਇਹਦੇ ਨਾਲ ਆਪਾਂ ਦੁਪੱਟਾ ਰੱਖਿਆ, ਫਿਨਿਸ਼ਿੰਗ ਜਿਹੜੀ ਹੈਗੀ ਇੱਦਾਂ ਲੇਸ ਵਗੈਰਾ ਲਾ ਕੇ ਆਪਾਂ ਦੁਪੱਟੇ ਨੂੰ ਫਿਨਿਸ਼ਿੰਗ ਦਿੱਤੀ ਹੈ। ਬਹੁਤ ਜ਼ਿਆਦਾ ਵਧੀਆ ਜਿਹੜਾ ਦੁਪੱਟਾ ਹੈਗਾ ਆਪਣਾ ਬਣ ਕੇ ਰੈਡੀ ਹੋਇਆ। ਬਹੁਤ ਸੋਹਣੀ ਜਿਹੜੀ ਹੈਗੀ ਇਹਦੇ ਤੇ ਆਪਾਂ ਲੇਸ ਲਗਾਈ ਹੈ, ਤੇ ਇੱਦਾਂ ਦੋਨੋਂ ਸਾਈਡ ਆਪਾਂ ਇਹਦੇ ਵਿੱਚ ਗੋਟਾ ਪੱਤੀ ਦੀਆਂ ਲਗਾਈਆਂ ਨੇ ਦੋ ਦੋ ਲਾਈਨਾਂ ਪੱਲਿਆਂ ਦੇ ਉੱਪਰ। ਬਹੁਤ ਸੋਹਣਾ ਜਿਹੜਾ ਸੂਟ ਹੈਗਾ ਆਪਣਾ ਬਣ ਕੇ ਰੈਡੀ ਹੋਇਆ ਹੈਗਾ। ਠੀਕ ਹੈ ਜੀ, ਤੁਸੀਂ ਵੀ ਸਾਡੇ ਕੋਲੋਂ ਇੱਦਾਂ ਸੋਹਣੇ ਸੋਹਣੇ ਜਿਹੇ ਸੂਟ ਰੈਡੀ ਕਰਵਾਉਣ ਲਈ ਸਾਡੇ ਦਿੱਤੇ ਗਏ ਨੰਬਰ ਤੇ ਜ਼ਰੂਰ ਮੈਸੇਜ ਕਰਿਓ ਜੀ, ਕਾਲ ਵੀ ਕਰ ਸਕਦੇ ਹੋ ਤੁਸੀਂ। ਤੇ ਵੀਡੀਓ ਨੂੰ ਲਾਸਟ ਤੱਕ ਜ਼ਰੂਰ ਦੇਖਿਆ ਕਰੋ ਤਾਂ ਕਿ ਜਿਹੜੀ ਆਪਣੀ ਹੈਗੀ ਸਾਰੇ ਸੂਟ ਦੀ ਡਿਟੇਲ ਆਪਾਂ ਜਿਹੜੀ ਦਿੰਦੇ ਹੁੰਦੇ ਆ ਵੀਡੀਓ ਦੇ ਵਿੱਚੋਂ ਸਾਰੀ ਤੁਹਾਨੂੰ ਪਤਾ ਲੱਗ ਸਕੇ। ਠੀਕ ਹੈ, ਸਟੱਫ ਬਾਰੇ ਹੁੰਦਾ ਜੋ ਵੀ ਤੇ ਵਰਕ ਵਗੈਰਾ ਹੁੰਦਾ, ਸਾਰਾ ਕੁਝ ਤੁਹਾਨੂੰ ਜਿਹੜਾ ਹੈਗਾ ਪ੍ਰੋਪਰ ਪਤਾ ਚੱਲ ਸਕੇ। ਇਹ ਸੂਟ ਜਿਹੜਾ ਹੈਗਾ ਆਪਾਂ ਵੈਸੇ ਤੁਹਾਨੂੰ ਯਾਦ ਹੋਊਗਾ, ਸਭ ਤੋਂ ਪਹਿਲੀ ਪਤਾ ਨਹੀਂ ਦੂਜੀ ਵੀਡੀਓ ਹੈ, ਮਹਿੰਦੀ ਕਲਰ ਦਾ ਸੂਟ ਹੈ। ਇਹ ਵਾਲਾ ਡਿਜ਼ਾਈਨ ਆਪਾਂ ਮਸ਼ੀਨ ਵਰਕ ਦੇ ਉੱਪਰ ਰੈਡੀ ਕੀਤਾ ਸੀ।
ਇਹ ਜਿਹੜਾ ਡਿਜ਼ਾਈਨ ਹੈ ਤੁਸੀਂ ਆਰੀ ਵਰਕ ਤੇ ਵੀ ਬਣਵਾ ਸਕਦੇ ਹੋ, ਸਿੰਥੈਟਿਕ ਸੂਟ ਤੇ, ਇਦਾਂ ਸ਼ਿਮਰ ਤੇ ਜਾਂ ਕਰੇਪ ਤੇ ਹੋ ਗਿਆ, ਸਿਲਕ ਤੇ ਹੋ ਗਿਆ, ਕਿਸੇ ਤੇ ਵੀ, ਹੈ ਨਾ। ਤੇ ਵੀ ਇਹ ਡਿਜ਼ਾਈਨ ਆਪਾਂ ਆਰੀ ਵਰਕ ਨਾਲ ਵੀ ਬਣਵਾ ਸਕਦੇ ਹਾਂ ਤੇ ਮਸ਼ੀਨੀ ਵਰਕ ਨਾਲ ਵੀ ਆਪਾਂ ਕਰਵਾ ਸਕਦੇ ਹਾਂ। ਉਹ ਆਪਣੀ ਹਰ ਹਰ ਇੱਕ ਕਸਟਮਰ ਦੀ ਆਪਣੀ ਆਪਣੀ ਚੁਆਇਸ ਹੁੰਦੀ ਹੈ। ਵੈਸੇ ਬਹੁਤ ਸੋਹਣਾ ਡਿਜ਼ਾਈਨ ਹੈ ਇਹ, ਸੋਬਰ ਜਿਹੀ ਲੁੱਕ ਹੈ ਇਹਦੀ, ਸਿੰਪਲ ਜਿਹੀ, ਵਧੀਆ। ਇਹ ਮਤਲਬ ਕਿ ਵੀਅਰ ਹੋ ਜਾਂਦਾ ਸੂਟ ਵੀ। ਨਹੀਂ ਸਾਰੇ ਸੂਟ ਹੁੰਦੇ ਆ ਜਿੱਦਾਂ ਹੈਂਡ ਵਰਕ ਦੇ, ਉਹ ਸਾਰੇ ਪਾਰਟੀਆਂ ਵਗੈਰਾ ਤੇ ਵੀਅਰ ਹੁੰਦੇ ਆ। ਇਹ ਉਂਝ ਵੀ ਆਪਾਂ ਜਦੋਂ ਕਿਤੇ ਆਉਣਾ ਜਾਣਾ, ਕਿਤੇ ਆਪਾਂ ਜਾਂਦੇ ਹਾਂ ਹਨਾ, ਤੇ ਐਵੇਂ ਵੀ ਵੀਅਰ ਹੋ ਜਾਂਦਾ ਸੂਟ। ਬਹੁਤ ਸੋਹਣਾ ਸੂਟ ਹੈ ਜਿਹੜਾ ਆਪਣਾ ਬਣ ਕੇ ਰੈਡੀ ਹੋਇਆ, ਠੀਕ ਹੈ ਜੀ। ਤੇ ਇਹ ਸੂਟ ਦੇ ਨਾਲ ਵੀ ਆਪਾਂ ਜੁੱਤੀ ਤੇ ਜਿਊਲਰੀ ਹੈ ਜਿਹੜੀ ਉਹ ਭੇਜ ਰਹੇ ਹਾਂ ਨਾਲ, ਮੈਂ ਤੁਹਾਨੂੰ ਦਿਖਾਉਣੀ ਆ ਸਾਰਾ। ਤੇ ਦੇਖੋ, ਇਹ ਸੂਟ ਦੇ ਨਾਲ ਵੀ ਆਪਾਂ ਜਿਹੜਾ ਹੈਗੇ ਜਿਊਲਰੀ ਭੇਜ ਰਹੇ ਹਾਂ। ਦੇਖੋ ਤੁਸੀਂ ਕਿੰਨੀ ਜ਼ਿਆਦਾ ਸੋਹਣੇ ਈਅਰਿੰਗਸ ਨੇਗੇ ਜਿਹੜੇ ਆਪਣੇ ਕਸਟਮਰ ਨੂੰ ਆਪਾਂ ਆਪਣੇ ਨਾ ਕਾਰੀਗਰ ਰੱਖੇ ਹੋਏ ਆਗੇ, ਠੀਕ ਹੈ। ਆਪਾਂ ਕਾਰੀਗਰ ਹਾਇਰ ਕੀਤੀ ਹੈ ਨਵੀਂ, ਤੇ ਉਹ ਆਪਾਂ ਸਾਰੀ ਜਿਊਲਰੀ ਹੈ ਜਿਹੜੀ ਖੁਦ ਆਪਾਂ ਕਸਟਮ ਕਰਕੇ ਭੇਜਦੇ ਹਾਂ। ਤੁਸੀਂ ਕਿੱਦਾਂ ਵੀ ਸੂਟ ਦੇ ਨਾਲ ਦੀ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਜਿਊਲਰੀ ਹੈ ਜਿਹੜੀ ਸਾਨੂੰ ਭੇਜ ਸਕਦੇ ਹੋ, ਆਪਾਂ ਤੁਹਾਨੂੰ ਸੇਮ ਜਿਊਲਰੀ ਦਾ ਵੀ ਆਪਾਂ ਉੱਦਾਂ ਹੀ ਰੈਡੀ ਕਰਵਾ ਕੇ ਦੇਵਾਂਗੇ, ਠੀਕ ਹੈ ਜੀ। ਤੇ ਦੇਖੋ, ਇੱਕ ਆਹ ਸੂਟ ਦੇ ਨਾਲ ਇਹਨਾਂ ਨੇ ਈਅਰਿੰਗਸ ਮੰਗਵਾਏ ਆ, ਬਹੁਤ ਸੋਹਣਾ ਪੇਅਰ ਹੈ ਵੀ, ਬਹੁਤ ਜ਼ਿਆਦਾ ਵਧੀਆ। ਦੇਖ ਸਕਦੇ ਹੋ ਤੁਸੀਂ ਕਿੰਨਾ ਜ਼ਿਆਦਾ ਸੋਹਣਾ ਕੁੰਦਨ ਦਾ ਬਣਿਆ ਹੋਇਆ, ਤੇ ਇਹ ਵੀ ਸੂਟ ਦੇ ਨਾਲ ਦਾ ਹੀ ਹੈ ਪ੍ਰੋਪਰ। ਤੇ ਆ ਇੱਕ ਮਲਟੀ ਈਅਰਿੰਗਸ ਨੇ, ਠੀਕ ਹੈ ਜੀ। ਕਿੰਨੇ ਦੇਖੋ ਕਿੰਨੇ ਜ਼ਿਆਦਾ ਸੋਹਣੇ ਨੇਗੇ। ਤੁਸੀਂ ਇਦਾਂ ਵੀ ਸਾਡੇ ਕੋਲੋਂ ਨਾ ਕੋਈ ਵੀ ਜਿਊਲਰੀ ਜਿਹੜੀ ਹੈਗੀ ਹੈ ਉਹ ਬਾਈ ਕਰ ਸਕਦੇ ਹੋ ਸੂਟ ਦੇ ਨਾਲ ਦੀ। ਤੇ ਇਹਦੇ ਨਾਲ ਨਾ ਜਿਹੜੇ ਆਪਣੇ ਬਾਹਰਲੇ ਕਸਟਮਰ ਨੇ ਉਹਨਾਂ ਨੂੰ ਬਹੁਤ ਜ਼ਿਆਦਾ ਵੀ ਵਧੀਆ ਲੱਗਿਆ ਹਨਾ। ਆਪਾਂ ਨੂੰ ਬਹੁਤ ਡਿਮਾਂਡ ਆਉਂਦੀ ਸੀਗੀ ਵੀ ਤੁਸੀਂ ਨਾਲ ਜਿਊਲਰੀ, ਜੁੱਤੀਆਂ, ਇਹ ਸਾਰਾ ਕੁਝ ਸਾਨੂੰ ਸੂਟ ਦੇ ਨਾਲ ਹੀ ਭੇਜਿਆ ਕਰੋ। ਹੁਣ ਉਹਨਾਂ ਨੂੰ ਵੀ ਥੋੜਾ ਸੌਖਾ ਹੋ ਗਿਆ ਹੈ ਨਾ। ਤੇ ਜੁੱਤੀ ਹੈ ਜਿਹੜੀ, ਮੈਂ ਤੁਹਾਨੂੰ ਜੁੱਤੀ ਵੀ ਦਿਖਾਉਣੀ ਹੈ ਸੂਟ ਨਾਲ ਜਿਹੜੀ ਆਪਾਂ ਭੇਜ ਰਹੇ ਹਾਂ। ਆਹ ਦੇਖੋ ਜੀ, ਇਹ ਜਿਹੜੀ ਆਪਾਂ ਸੂਟ ਦੇ ਨਾਲ ਦੀ ਜੁੱਤੀ ਭੇਜ ਰਹੇ ਹਾਂ, ਬਹੁਤ ਹੀ ਸੋਹਣੀ ਪਿਆਰੀ ਜਿਹੀ ਜੁੱਤੀ ਹੈ ਜਿਹੜੀ। ਦੇਖੋ ਤੁਸੀਂ ਕਿ ਪ੍ਰੋਪਰ ਇਹਦੇ ਵਿੱਚ ਵੀ ਸਾਰਾ ਹੈਂਡ ਦਾ ਹੀ ਕੰਮ ਹੋਇਆ ਹੋਇਆ ਹੈਗਾ, ਜਿੱਦਾਂ ਦੇਖ ਸਕਦੇ ਹੋ ਤੁਸੀਂ ਮੋਤੀ, ਸਿੱਪੀ, ਕੱਟਦਾਨਾ ਸਾਰਾ ਇਦਾਂ ਹਨਾ। ਇਹ ਬਹੁਤ ਜਿਹੜੇ ਵਧੀਆ ਕੁਆਲਿਟੀ ਦੀ ਹੈਗੀ, ਆਪਾਂ ਨੇ ਜੁੱਤੀ ਇਹ ਬਣਵਾਈ ਹੈ, ਇਹ ਵੀ ਆਪਾਂ ਖੁਦ ਕਸਟਮ ਕਰਵਾਈ ਹੈ। ਬੈਕ ਸਾਈਡ ਵੀ ਦੇਖੋ ਤੁਸੀਂ, ਇਹਦੀ ਸਿੱਪੀ ਦਾ ਕੰਮ ਹੋਇਆ ਹੈਗਾ ਜਿਹੜਾ ਇਹਦਾ ਹੈਗਾ, ਇਹਦੇ ਵਿੱਚ ਆ ਉੱਪਰ ਸਟੱਫ ਲੱਗਿਆ ਹੋਇਆ ਵੀ ਬਹੁਤ ਜ਼ਿਆਦਾ ਸੋਹਣਾ ਵਧੀਆ ਕੁਆਲਿਟੀ ਦਾ ਲੱਗਿਆ ਹੋਇਆ। ਪੂਰੀ ਜਿਹੜੀ ਚਮੜੇ ਦੀ ਪੂਰੀ ਵਧੀਆ ਕੁਆਲਿਟੀ ਦੀ ਜੁੱਤੀ ਹੈ, ਦੇਖ ਸਕਦੇ ਹੋ ਤੁਸੀਂ। ਜੁੱਤੀ ਵੀ ਆਪਾਂ ਸੇਮ ਨਾਲ ਦੀ ਭੇਜ ਰਹੇ ਹਾਂ ਸੂਟ ਦੇ। ਬਾਕੀ ਜਿੱਦਾਂ ਸੂਟ ਦੇ ਉੱਪਰ ਵਰਕ ਹੁੰਦਾ ਹੈ ਜਾਂ ਸੂਟ ਦੇ ਨਾਲ ਦੀ ਸੇਮ ਤਿਆਰ ਕਰਵਾਉਣੀ ਹੁੰਦੀ ਹੈ ਤੁਸੀਂ ਜੁੱਤੀ, ਜੁਐਲਰੀ ਕੁਛ ਵੀ, ਉਹ ਸਾਰਾ ਕੁਝ ਤੁਸੀਂ ਸਾਨੂੰ ਦੱਸ ਸਕਦੇ ਹੋ, ਠੀਕ ਹੈ ਜੀ। ਤੇ ਆਪਾਂ ਤੁਹਾਨੂੰ ਸੇਮ ਤੁਹਾਡੇ ਨਾਪ ਦਾ ਸਾਰਾ ਕੁਝ ਆਪਾਂ ਤੁਹਾਨੂੰ ਇਦਾਂ ਭੇਜਿਆ ਕਰਾਂਗੇ, ਠੀਕ ਹੈ। ਤੁਸੀਂ ਸਾਨੂੰ ਦੱਸ ਸਕਦੇ ਹੋ ਤੁਹਾਨੂੰ ਕਿੱਦਾਂ ਦਾ ਕੀ ਚਾਹੀਦਾ ਹੈ, ਠੀਕ ਹੈ ਜੀ। ਇਹਦੇ ਨਾਲ ਤੁਹਾਨੂੰ ਵੀ ਬਹੁਤ ਜ਼ਿਆਦਾ ਸੌਖਾ ਹੋ ਜਾਂਦਾ ਹੈ ਨਾ, ਸਾਨੂੰ ਵੀ ਵਧੀਆ ਲੱਗਦਾ ਜਦੋਂ ਅਸੀਂ ਸਾਰਾ ਪੂਰਾ ਪ੍ਰੋਪਰ ਸੈੱਟ ਹੈਗਾ ਜਿਹੜਾ ਤੁਹਾਨੂੰ ਤਿਆਰ ਕਰਕੇ ਦਿੰਦੇ ਹਾਂ, ਉਹਦੇ ਨਾਲ ਸਾਨੂੰ ਵੀ ਬਹੁਤ ਖੁਸ਼ੀ ਮਿਲਦੀ ਹੈ। ਠੀਕ ਹੈ ਜੀ। ਤੇ ਚਲੋ ਇਦਾਂ ਹੁੰਦਾ ਹੈ ਨਾ, ਤੁਹਾਨੂੰ ਘਰ ਬੈਠੇ ਸਾਰਾ ਕੁਝ ਪ੍ਰੋਪਰ ਮਿਲ ਜਾਂਦਾ ਹੈਗਾ, ਤੇ ਆਪਣੇ ਜਿਹੜੇ ਬਾਹਰਲੇ ਕਸਟਮਰ ਨੇ ਉਹਨਾਂ ਨੂੰ ਜ਼ਿਆਦਾ ਸੌਖਾ ਹੋ ਗਿਆ ਇਹ ਚੀਜ਼ਾਂ ਨਾਲ। ਬਹੁਤ ਖੁਸ਼ ਹੁੰਦੇ ਨੇਗੇ ਉਹ ਜਦੋਂ ਇਹਨਾਂ ਨੂੰ ਇਹ ਸਾਰਾ ਕੁਝ ਆਪਾਂ ਨਾਲ ਭੇਜ ਦਿਆਂਗੇ। ਬਹੁਤ ਜਿਹੜੀ ਹੈਗੀ ਹੈ ਪਿਆਰਾ ਇਹਦੇ ਨਾਲ ਜਿਊਲਰੀ ਹੈ ਜਿਹੜੀ, ਉਹ ਵੀ ਮੈਂ ਤੁਹਾਨੂੰ ਦਿਖਾਈ ਹੈ। ਜੁੱਤੀ ਵੀ ਦੇਖੋ, ਬਹੁਤ ਜਦੋਂ ਆਪਣੇ ਕਸਟਮਰ ਇਹ ਪਾਉਣਗੇ ਸੂਟ, ਜੁੱਤੀ, ਸਾਰਾ ਕੁਝ, ਉਹਨਾਂ ਦਾ ਰਿਵਿਊ ਜਿਹੜਾ ਹੋਊਗਾ ਮੈਂ ਤੁਹਾਨੂੰ ਜ਼ਰੂਰ ਸ਼ੇਅਰ ਕਰੂੰਗੀ। ਠੀਕ ਹੈ ਜੀ। ਹੁਣ ਚਲੋ ਆਪਾਂ ਇਹ ਸੂਟ ਕੱਲ ਨੂੰ ਪਾਰਸਲ ਕਰਨਾ ਸੀਗਾ। ਠੀਕ ਹੈ, ਮੈਨੂੰ ਐਵੇਂ ਸੀ ਵੀ ਚਲੋ ਦਿਖਾ ਦਾਂ, ਵੈਸੇ ਤਾਂ ਮੈਨੂੰ ਟਾਈਮ ਦੀ ਬਹੁਤ ਜ਼ਿਆਦਾ ਪ੍ਰੋਬਲਮ ਰਹਿੰਦੀ ਹੈਗੀ, ਤੇ ਫਿਰ ਮੈਂ ਸੋਚਿਆ ਚਲੋ ਮੈਂ ਕਿਹਾ ਜੇ ਹਾਂ ਹੁਣ ਮੈਂ ਕਾਫੀ ਦਿਨ ਵੀਡੀਓਜ਼ ਅਪਲੋਡ ਨਹੀਂ ਕੀਤੀਆਂ ਤਾਂ ਸੋ ਇਸ ਕਰਕੇ ਨਾ ਮੈਨੂੰ ਬਹੁਤ ਸਾਰੇ ਮੈਸੇਜ ਵੀ ਆਉਂਦੇ ਸੀਗੇ ਜਿਹੜੇ ਆਪਣੀ ਵੀਡੀਓ ਡੇਲੀ ਰੂਟੀਨ 'ਚ ਦੇਖਦੇ ਨੇ ਉਹਨਾਂ ਦੇ। ਤੇ ਚਲੋ ਕਈ ਵਾਰ ਹੁੰਦਾ ਹੈ ਨਾ, ਕੰਮ ਹੁੰਦਾ, ਨਹੀਂ ਕੋਈ ਵੀਡੀਓ ਪੈਂਦੀ ਹੁੰਦੀ, ਤਾਂ ਪਲੀਜ਼ ਇੰਨਾ ਕੁ ਤੁਸੀਂ ਵੀ ਕੰਪਰੋਮਾਈਜ਼ ਕਰਿਆ ਕਰੋ। ਮਿਲਦੇ ਹਾਂ ਜੀ ਆਪਾਂ ਤੁਹਾਨੂੰ ਫਿਰ ਨੈਕਸਟ ਵੀਡੀਓ ਦੇ ਵਿੱਚ। ਓਕੇ ਜੀ, ਬਾਏ ਬਾਏ, thank you.